ਬਾਹਗੁਰੂ ਜੀ ਕਾ ਖਾਲਸਾ ਬਾਹਗੁਰੂ ਜੀ ਕੀ ਫਤਿਹ ਅੱਜ ਵੱਡੇ ਵੱਡੇ ਗੱਪ ਤੁਹਾਨੂੰ ਸੁਣਾਉਣੇ ਆ ਤੇ ਝਾੜੂ ਵਾਲਿਆਂ ਦੀ ਮੌਜੂਦਾ ਸਰਕਾਰ ਉਹ ਵੀ ਸੁਣ ਲਿਓ ਦੂਜੇ ਵੀ ਸੁਣ ਲਿਓ ਘਟ ਕੋਈ ਵੀ ਨਹੀਂ ਹੈਗਾ ਸਾਰੇ ਗੱਪ ਮਾਰਦੇ ਨੇ ਵੱਡੇ ਤੋਂ ਵੱਡਾ ਵੱਡੇ ਤੋਂ ਵੱਡਾ ਤੇ ਜਿਹੜਾ ਅੱਜ ਤੁਹਾਨੂੰ ਗੱਪ ਸੁਣਾਉਣਾ ਇਹ ਮਾਰਿਆ ਭਗਵੰਤ ਮਾਰਿਆ ਅਛਾ ਫਤੇਗੜ ਸਾਹਿਬ ਜਿਹੜਾ ਹਲਕਾ ਹੈ ਨਾ ਉਹਦੇ ਪਿੰਡ ਪਤਾ ਕਿੰਨੇ ਵਿਧਾਨ ਸਭਾ ਹਲਕਾ ਹੀ ਪੈਂਦਾ ਉਹ ਤੇ ਲੋਕ ਸਭਾ ਹਲਕਾ ਹੀ ਪੈਂਦਾ ਸ਼ਾਇਦ ਉਹਦੇ ਵਿੱਚ 454 ਪਿੰਡ ਨੇ ਖੁਦ ਅਛਾ ਹੁਣ ਮੈਨੂੰ ਇਦਾਂ ਲੱਗਦਾ ਵੀ ਮੈਨੂੰ ਵੀ ਸ਼ਾਇਦ ਭੁਲੇਖਾ ਵੀ ਪੰਜਾਬ ਦੇ ਪਿੰਡ 20-25000 ਹੋਣਗੇ ਮੈਂ 12.5000 ਕਹਿੰਦਾ ਹੁਣ ਇਹ ਗੱਪ ਸੁਣ ਕੇ ਤਾਂ ਇਦਾਂ ਹੀ ਲੱਗਣਾ ਵੀ ਪੰਜਾਬ ਦੇ ਪਿੰਡ 20-25000 ਹੋਣਗੇ ਘੱਟੋ-ਘੱਟ ਇਹ ਮੋਰ ਕੀ ਨੇ ਲਾਈ ਆ ਜੀ ਭਵੰਤਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ ਤੇ ਕਹਿੰਦੇ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਨਾ ਪੰਚਾਇਤਾਂ ਨੇ ਮਤੇ ਪਾ ਕੇ ਭੇਜਿਆ ਸਾਡੇ ਕੋਲੇ 750 ਪੰਚਾਇਤਾਂ ਨੇ ਮਤਾ ਪਾਤਾ 775 ਪਿੰਡ ਕਿੰਨੇ ਨੇ 154 ਤੇ ਕਈ ਦੋ ਦੋ ਪਿੰਡਾਂ ਦੀ ਇੱਕ ਪੰਚਾਇਤ ਹੈ ਉੱਥੇ ਚਲੋ ਜੇ ਪੂਰੇ ਪਿੰਡ ਵੀ ਲਾ ਲਈ ਤਾਂ 454 ਪੰਚਾਇਤਾਂ ਨੇ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸਾਡੇ ਕੋਲੇ 700 ਤੋਂ ਉੱਪਰ 775 ਹੀ ਕਹਿੰਦਾ 750 ਪੰਚਾਇਤਾਂ ਨੇ ਮਤਾ ਪਾ ਕੇ ਭੇਜਿਆ ਅਕੇ ਨਸ਼ਿਆਂ ਦੇ ਵਿਰੁੱਧ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੇ ਹੁਣ ਕੀ ਕਰੀਏ ਵੀ ਇਹਨੂੰ ਮੈਂਥ ਨਹੀਂ ਆਉਂਦਾ ਕੀ ਨਹੀਂ ਆਉਂਦਾ ਇਹਨੂੰ ਮੈਨੂੰ ਦੱਸੋ ਪਹਿਲਾਂ ਪਹਿਲਾਂ ਚੰਡੀਗੜ੍ਹ ਲਿਖਣ ਲੱਗ ਗਿਆ ਕੰਦਰ ਚੰਡੀਗੜ੍ਹ ਲਿਖਣਾ ਆਉਂਦਾ ਚੱਚੇ ਤੇ ਟਿੱਪੀ ਡੱਡੇ ਨੂੰ ਸਿਹਾਰੀ ਬੋਲ ਗਿਆ ਬੋਲਣਾ ਬਿਹਾਰੀ ਸੀ ਪਤਾ ਨਹੀਂ ਤੇ ਪਾਇਰ ਚਾਹਾ ਗਾ ਗਾ ਫਿਰ ਡਾੜਾ ਪਤਾ ਨਹੀਂ ਕੀ ਕੁਛ ਖਾ ਕੇ ਬੋਲਿਆ ਮੇ ਬਤੰਦਰਾ ਹੁਣ ਤਾਂ ਅਣਪੜ ਬੰਦੇ ਨਿਡ ਚਲਾਈ ਜਾਂਦੇ ਨੇ ਕਲਿੱਕ ਕਰਕੇ ਉਹਦੀ ਚੰਡੀਗੜ ਬੋਲ ਕੇ ਭਰਿਆ ਜਾਂਦਾ ਹੁਣ ਤਾਂ ਆ ਜਿਹੜੇ ਬਜ਼ੁਰਗ ਨਹੀਂ ਜਿਹੜੇ ਸਕੂਲ ਦੇ ਬਾਹਰ ਵਿੱਚੋਂ ਵੀ ਨਗੇ ਇਹਨਾਂ ਕੋਲੇ ਫੋਨ ਹੁੰਦਾ ਇਹ ਉਹ ਦਬ ਕੇ ਨਾ ਕਲਿੱਕ ਜਾ ਉਹਦੀ ਬੋਲਦੇ ਮੇ ਪਲਾਣਾ ਗਾਣਾ ਸੁਣ ਲੈ ਉਹਦੀ ਆ ਜਾਂਦਾ ਪੂਰੇ ਲੈ ਇਹਨੇ ਬਾਬਰ ਸ਼ੈਨ ਸ਼ਰਮੀ ਨੇ ਮੰਨੀ ਕਹਿੰਦਾ 750 ਪਿੰਡਾਂ ਨੇ ਮਤਾ ਪਾ ਕੇ ਭੇਤਾ ਸਾਨੂੰ ਵੀ ਅਸੀਂ ਆਪਣੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਲੜਖੀ ਆਪ ਕਰਾਂਗੇ ਕੀ ਕਹੀਏ ਹੁਣ ਹੁਣ ਕੋਈ ਸ਼ਿਕਾਇਤ ਆ ਸਕਦੇ ਨਹੀਂ ਕਹੇ ਪਰਚਾ ਪੁਰਚਾ ਕਰਾ ਦਿੰਦੇ ਕੀ ਪਤਾ ਮੁੱਖੇ ਦਾ ਮੁੱਖ ਮੰਤਰੀ ਪਤਾ ਕੋਈ ਨਹੀਂ ਦਾ ਵੀ ਚੱਕੋ ਬੁੱਟਾ ਸਿੱਖ ਲਿਓ ਪਰਚਾ ਇਹ ਵੀ ਚਿੱਟਾ ਵੇਚਦਾ ਪਤਾ ਕੋਈ ਨਹੀਂ ਇਹਨਾਂ ਦਾ ਜੋ ਕਿ ਪੁਰਾਣਾ ਕੱਢ ਲੈਣ ਪਤਾ ਕੀ ਇਹਨਾਂ ਦਾ ਪਰ ਕੋਈ ਨਹੀਂ ਸਾਨੂੰ ਨਹੀਂ ਮਤਲਬ ਕੋਈ ਹੈਗਾ ਇਹ ਤਾਂ ਨੱਕ ਨਾਂ ਜੀਵ ਲਵਾਈ ਦੇਣੀ ਚੱਲ ਹੁਣ ਮੈਂ ਆਪਣੀ ਗੱਲ ਕਹਿ ਦਨਾ ਇਹ ਤਾਂ ਭਵੰਤਮਾਨ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਹੈ ਜੀ ਝੂਠੀ ਥੋੜੀ ਹੋ ਸਕਦੀ ਹੈ ਗੂਗਲ ਦਾ ਕੀ ਹੈ ਇਹ ਤਾਂ ਗੂਗਲ ਤਾਂ ਝੂਠ ਬੋਲ ਸਕਦੀ ਹੈ ਜਿਹੜੇ ਵੱਡੇ ਵੱਡੇ ਪਟਵਾਰੀ ਕੰਨ ਕੋ ਬੈਠੇ ਨੇ ਜਿਹਨਾਂ ਕੋਲ ਗਿਣਤੀ ਹੁੰਦੀ ਹੈ ਪਿੰਡਾਂ ਦੀ ਸਰਵੇ ਕਰਨ ਵਾਲੇ ਉਹ ਝੂਠ ਬੋਲ ਸਕਦੇ ਹੁਣ ਮੁੱਖ ਮੰਤਰੀ ਸਾਹਿਬ ਤਾਂ ਗਰਾਊਂਡ ਲੈਵਲ ਤੇ ਪਟੇ ਨੂੰ ਬਰੋਜਾ ਲਾਉਂਦੇ ਰਹੇ ਉਹ ਥੋੜੀ ਜਿਹਾ ਬੋਲ ਸਕਦੇ ਪਰ ਪਤਾ ਨਹੀਂ ਵੀ ਬਰੋਜਾ ਲਾਇਆ ਕਦੋਂ ਸੀ 14 ਸਾਲ ਦੇ ਘਰੋਂ ਨਿਕਲ ਗਏ ਸੀ ਕਮੇਟੀ ਕਰਦੇ ਕਰਦੇ ਇੱਕ ਵਾਰੀ ਸਿਰ ਪੜਵਾ ਲੈ ਟੂਲ ਪਲਾਜੇ ਤੇ ਬੈਰਲਵ ਸੀ ਮਾਰੀਪੁਰਸ ਵਾਲੇ ਨੇ ਸਰਕ ਘਾ ਕੇ ਪਤਾ ਨਹੀਂ ਕੁਝ ਬੋਲ ਪੇਸ਼ ਉਹ ਤਿੰਨਾਂ ਤੇ ਤੇ ਚਲ ਹੁਣ ਮੈਂ ਤਾਂ ਹੁਣੇ ਤਾਂ ਬਾਈ ਉਹਦੇ ਪਾਰਟੀ ਵਾਲੇ ਕੁੱਛ ਨਹੀਂ ਆਉਂਦਾ ਕਿ ਨਹੀਂ ਆਉਂਦਾ ਮੈਨੂੰ ਆਉਂਦਾ ਨਹੀਂ ਮੈਂ ਵੀ ਫੋਨ ਫਾਨ ਤੇ ਕੱਢਦਾ ਹੁਣਾ ਜੋ ਕੁਛ ਕਰਨਾ ਮੈਨੂੰ ਵੀ ਨਹੀਂ ਆਉਂਦਾ ਮੈ ਤਾਂ ਪਤਾ ਨਹੀਂ ਪੰਜਵੀਂ ਫੇਲ ਆ ਪਤਾ ਨਹੀਂ ਚੌਥੀ ਫੇਲ ਆ ਪਤਾ ਕੋਈ ਨਹੀਂ ਪਤਾ ਤੁਸੀਂ ਕਰ ਲਿਓ ਜਿਹੜੀ ਹੁਣ ਗੱਲ ਕਹਿਣੀ ਹੈ ਇਹ ਧਿਆਨ ਨਾਲ ਸੁਣਿਓ ਆ ਜਿਹੜਾ ਚੌਥੀ ਪੰਜਵੀਂ ਫੇਲ ਵਾਲਾ ਹੈ ਇਹ ਮੈਂ ਮਜ਼ਾਕ ਹੀ ਹੈ ਕੱਪ ਹੀ ਮਰੇ ਬੜਿਆ ਬਹੁਤ ਆ ਮੈਨੂੰ ਕਿਤੇ ਕਿਹੋ ਮਿਲੂ ਅੱਛਾ ਮੇਰੇ ਤੁਹਾਡੇ ਕੋਲੇ 1 ਸਾਲ ਹੈਗਾ ਫੜ ਇੱਕ ਸਾਲ ਦੇ ਵਿੱਚ ਜਿੰਨਾ ਲੁੱਟਿਆ ਜਾਂਦਾ ਪੰਜਾਬ ਨੂੰ ਲੁੱਟ ਲੋ ਕਿਉਂਕਿ ਮੁੜ ਕੇ ਤੁਹਾਡੀ ਵਾਰ ਹੀ ਆਉਣੀ ਮਸਾਂਬਾਰੀ ਆਈ ਸੀ ਰੋ ਪਿੱਟ ਕੇ ਭੌਂ ਸਿੰਘ ਦਾ ਨਾਂ ਵਰਤ ਕੇ ਐਵੇਂ ਪੱਗ ਬਨ ਕੇ ਨੌ ਪਾੜਸ ਲਾ ਕੇ ਖੂਨ ਬਣਾ ਲਿਆ ਸੰਗਲਪਾਲੇ ਗਲ ਵਿੱਚੋਂ ਅਸੀਂ ਕ੍ਰਾਂਤੀਕਾਰੀਆਂ ਇਨਕਲਾਬ ਜਿੰਦਾਬਾਦ ਮਿੱਟੀ ਚਾ ਕੇ ਕਿਤੇ ਮੂੰਹ ਚ ਪਾ ਲਈ ਕਿਤੇ ਸਿਰ ਤੇ ਪਾ ਲਈ ਅਸੀਂ ਮਿੱਟੀ ਦੀ ਕਸਮ ਖਾਣਿਆਂ ਲੋਕਾਂ ਨੂੰ ਬੇਬੂ ਬਣਾ ਕੇ ਮੁੱਖ ਮੰਤਰੀ ਬਣ ਗਏ ਉਧਰੋਂ WhatsApp ਤੇ ਲਾ ਲੈਨੇ ਇੱਕ ਛੋਸ਼ਾ ਛੜਤਾ 22 ਲੱਖ ਬੰਦਾ ਚਾਹੁੰਦਾ ਹੈ ਭਵੰਤਮਾਨ ਮੁੱਖ ਮੰਤਰੀ ਹੋਵੇ 4 ਘੰਟਿਆਂ ਦੀ 22 ਲੱਖ ਕਰਤਾ ਮੈਸੇਜ ਤੇ ਮੈਨੂੰ ਤਾਂ 4-5 ਕਰੋੜ ਮੈਸੇਜ ਆ ਗਏ ਤਾਂ ਇਹਦੇ ਹਿਸਾਬ ਨਾਲ ਤਾਂ ਜਿੱਦਾਂ ਮੈਂ ਬੋਲੀ ਜਾਂਦਾ ਫਿਰ ਮੈਂ ਤਾਂ ਫਿਰ 4-5 ਘੰਟਿਆਂ ਦਾ ਭਰਾ ਮੰਤਰੀ ਹੋਣਾ ਚਾਹੀਦਾ ਜਿਹੜੇ ਸਾਹਿਬ ਨੇ ਮੈਨੂੰ ਫੋਨ ਆਉਂਦੇ ਆ ਗੱਪੀ ਨੇ ਇਹ ਜਿਵੇਂ ਤੁਸੀਂ ਮਾਰਦੇ ਮੈਂ ਮਾਰੀ ਜਾਂਦਾ ਮਾਰ ਨਹੀਂ ਹੈ ਜਿਹੜਾ ਬੰਦਾ ਗੱਪ ਮਾਰਨ ਉਹਦੇ ਮੂਹਰੇ ਐਡਾ ਵੱਡਾ ਗੱਪ ਮਾਰੂੰ ਕਿ ਮੁੜ ਕੇ ਉਹ ਮਾਰੇ ਨਾ ਇੱਕ ਤੂੰ ਸੁਣਿਆ ਵੀਡੀਓ ਕਿਸੇ ਬੰਦੇ ਦੀ ਉਹ ਕਹਿੰਦਾ ਨਾ ਮੇਰੇ ਕੋਲ ਇੱਕ ਕਹਿੰਦਾ 6 ਗੋਲੀ ਦਾ ਪਿਸਤੌਲ ਸੀ ਮੈਂ ਕਹਿੰਦਾ ੱੱਕੇ ਧੱਕੇ ਨਾਲ 9 ਪਾ ਲਈਆਂ ਕਹਿੰਦਾ ਜਦੋਂ ਛੜੀਆਂ ਕਹਿੰਦਾ ਕਾੜ ਕਾੜ ਛੜ ਕੇ 12 ਗੋਲੀਆਂ ਕਹਿੰਦਾ 6 ਬੰਦੇ ਮਾਰ ਦਿੱਤੇ ਤੋ ਪਤਾ ਲੱਗ ਗਿਆ ਵੀ ਇਹਨੇ ਗੱਪ ਮਾਰਿਆ ਵੀ ਪਿਸਤੌਲ 6 ਗੋਲੀਆਂ ਦਾ ਸੀ ੱੱਕੇ ਨਾਲ ਕਿਵੇਂ 9 ਪੈ ਗਈਆਂ ਤੇ ਫਿਰ ਚਲਾਉਣ ਵੇਲੇ 12 ਕਿਵੇਂ ਚੱਲ ਗਈਆਂ ਬੰਦੇ 6 ਮਾਰ ਗਏ ਕਿ ਇਹ ਗਾਪ ਹੀ ਨੇ ਸਾਰੇ ਅਸਾਂ ਉਹ ਲਾਸਟ ਵੇ ਜਿਹੜੀ ਮੈਂ ਗੱਲ ਕਹਿਣੀ ਹੈ ਉਹ ਸੁਣ ਲਿਓ ਬਾਈ ਵੀ ਤੁਹਾਡੇ ਕੋਲ 1 ਸਾਲ ਰਹਿ ਗਿਆ 1 ਸਾਲ ਵਿੱਚ ਜੋ ਲੁੱਟਣਾ ਹੈ ਪੰਜਾਬ ਦਾ ਜੋ ਵੇਚਣਾ ਹੈ ਵੇਚ ਦਿਓ ਮੁੜ ਕੇ ਤੁਹਾਡੀ ਬਾਰ ਹੀ ਨਹੀਂ ਹੋਣੀ ਪਤਾ ਨਹੀਂ ਫਿਰ ਕਿਹਦੇ ਹੱਥ ਕੁਰਸੀ ਲੱਗਣੀ ਹੈ ਕਿਹੜਾ ਬਾਂਦਰ ਬੈਠੂ ਹੋ ਸਕਦਾ ਤੁਹਾਡੇ ਨੂੰ ਭੈੜਾ ਬਹਿ ਜਾਏ ਕੋਈ ਬਸ ਫਰਕ ਇਹ ਨਾ ਕਿ ਬਾਂਦਰ ਨੂੰ ਅੱਗ ਨਹੀਂ ਲਾਉਣੀ ਆਉਂਦੀ ਜੇ ਅੱਗ ਲਾਉਣੀ ਆਉਂਦੀ ਹੋਵੇ ਤਾਂ ਸਭ ਕੁਝ ਮਚਾ ਦੇ ਬੰਦ ਰਕ ਲਾ ਕੇ बस ਏਨਾ ਹੀ ਫਰਕ ਹੈ ਤੇ ਜਿਹੜੇ ਐਮਐਲਏ ਸਾਹਿਬ ਨੇ ਨਾਲ ਡੀਸੀ ਸਾਹਿਬ ਵੀ ਹੈਗੇ ਨੇ 23 ਘਟੋਪਟ ਪੰਜਾਬ ਦੇ ਉਹਨਾਂ ਨੂੰ ਬੇਨਤੀ ਹੈ ਪਟਵਾਰੀ ਬਹੁਤ ਨੇ ਕੰਨਗੋ ਬਹੁਤ ਨੇ ਤਹਿਸੀਲਦਾਰ ਬਹੁਤ ਨੇ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਮਾੜਾ ਮੋਟਾ ਚਿੱਟ ਜੁੜ ਤੇ ਲਿਖ ਕੇ ਦੇ ਦਿਆ ਕਰੋ ਵੀ ਭਾਈ ਐਨੇ ਪਿੰਡ ਨੇ ਆ ਹਲਕੇ ਵਿੱਚ ਤੁਸੀਂ ਦੱਸ ਦਿਆ ਕਰੋ ਹੁਣ ਮੈਨੂੰ ਵੀ ਦੱਸਦੇ ਹੀ ਨਹੀਂ ਮੇਰੇ ਘਰ ਦੇ ਦੱਸਦੇ ਮੁੰਡੇ ਦੱਸਦੇ ਵੀ ਤੋਂ ਅਣ ਪੜਾ ਪਾਪਾ ਬਾਪੂ ਮਿੱਤੂ ਮੈਂ ਇਦਾਂ ਨਾ ਬੋਲ ਇਦਾਂ ਬੋਲ ਮੈਨੂੰ ਵੀ ਪਤਾਸ਼ੀ ਦਿੰਦਿਆ ਜਵਾਬ ਮੈਂ ਵੀ ਕਈ ਵਰੀ ਗਲਤੀ ਬੋਲਦਾ ਸੀ ਜਵਾਬ ਦੱਸਦੇ ਵੀ ਨਹੀਂ ਆਹ ਸਹੀ ਐ ਸੀ ਅਸੱਤ ਕੀਤਾ ਤੂੰ ਦੱਸਦਿਆ ਕਰੋ ਬਾਈ ਇਹਨੂੰ ਦੇਸੀਆਂ ਦਾ ਫਰਜ ਬਣਦਾ ਹੈ ਪਰਵਾਰੀਆਂ ਦਾ ਫਰਜ ਬਣਦਾ ਹੈ ਕਨਗੋ ਦਾ ਫਰਜ ਬਣਦਾ ਹੈ ਜਿਹੜੇ ਮਿੰਟੀ ਮਿੰਟੀ ਕਰਨ ਜਾਣਦੇ ਜਿਹਨੇ ਕੋਲੇ ਪਿੰਡਾਂ ਦੀ ਗਿਣਤੀ ਹੁੰਦੀ ਹੈ ਦੱਸਦਿਆ ਕਰੋ ਵੀ ਨਾ ਝੂਠ ਬੋਲੋ ਚਲੋ ਲਾਸਟ ਵਿੱਚ ਕਹਿ ਦਿੰਦਾ ਵੀ ਤੁਹਾਡੇ ਕੋਲ 1 ਸਾਲ ਰਹਿ ਗਿਆ ਜਿੰਨੇ ਗੱਪ-ਗੁੱਪ ਮਾਰਨੇ ਆ ਮਾਰ ਲੋ ਜਿਹੜਾ ਝੂਠ ਬੋਲਣਾ ਬੋਲ ਲੋ ਜੋ ਕੁਛ ਲੁੱਟਣਾ ਲੁੱਟ ਲੋ ਬੀਜੇ ਬੋਜ ਲਵਾ ਕੇ ਬਾਹਰ ਬਜਣੇ ਬਾਹਰ ਪਾਜੋ ਇਹ ਕਿਸਾਨ ਆ ਤੁਹਾਡੇ ਕੋਲ ਮੁੜ ਕੇ ਤਾਂ ਬਾਰੀ ਆਉਣੀ ਨਹੀਂ ਭਾਵੇਂ ਲਾਲਾ ਆ ਜੀ ਭਾਵੇਂ ਲਾਲੀ ਆ ਜੀ ਜੋ ਮਰਜੀ ਆ ਜੀ ਮੁੜ ਕੇ ਨਹੀਂ ਮਾਰੀਓ ਇਹ ਬੇਨਤੀ ਹੈ ਜੀ ਜਦੋਂ ਤੁਹਾਡੇ ਮੂਹਰੇ ਮੁੱਖ ਮੰਤਰੀ ਸਾਹਿਬ ਐਡਾ ਵੱਡਾ ਗੱਪ ਮਾਰਦੇ ਨੇ ਮਾੜਾ ਮਟਾ ਬੋਲ ਪਿਆ ਕਰੋ ਜੀ ਆ ਮੜਾ ਮੋਟਾ ਤਾਂ ਬੋਲ ਪਿਆ ਕਰੋ ਕੱਖਾਂ ਵਿੱਚ ਕੇ ਬੈਠੇ ਰਹਿਣਾ ਮਿਰੋੜੀ ਜਾਣ ਦੇ ਚੌੜਸ ਰੋੜ ਦੇ ਤੁਸੀਂ ਤਾਂ ਯਾਰ ਰੋੜ ਦੀ ਗੋਲ ਚੀਜ਼ ਹੁੰਦੀ ਹੈ ਮਾੜਾ ਮੋਟਾ 19 21 ਚੱਲ ਜਾਂਦੀ ਹੈ ਤੁਸੀਂ ਤਾਂ ਯਾਰ 400 54 ਪਿੰਡ ਹੈ ਫਤੇਗੜ ਸਾਹਿਬ ਦੇ 700 ਪੰਚਾਇਤਾਂ ਨੇ ਮਤਾ ਪਾ ਕੇ ਵੀ ਤਾਂ ਤੁਹਾਨੂੰ ਜਪੋ ਲੱਗੇ ਹੋਗੇ ਮੜਾ ਮੋਟਾ ਸਾਹਬ ਤਵ ਲਾ ਲਿਆ ਕਰੋ ਬਾਈ ਚਲੋ ਬਹੁਤ ਐਨਾਂ ਦਾ ਮਾਫ਼ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ